ਪਿਛਾਂਹ ਨੂੰ ਹੋ ਜਾ ਬਾਈ।
ਇੱਧਰ ਨਾ ਇੱਧਰ ਖੁੱਲੇ ਥਾਂ 'ਚ ਯਾਰ, ਇੱਧਰ ਹੋ ਜਾਓ।
ਖੁੱਲਾ ਖੁੱਲਾ।
ਇੱਧਰ ਹੋ ਜਾਓ,
ਉਰੇ ਜਾ ਬਾਬਾ ਖੇਲ ਨੂੰ।
ਵੀਡੀਓ ਬਣਾਈ ਇੱਧਰ।
ਦੂਰ ਤੱਕ ਗੋਲ ਘੇਰਾ ਬਣਾ ਲਓ ਮਦਾਰੀ ਨੂੰ।
ਉਧਰ ਹੋ ਜਾਣਾ ਆਜੂ ਹੋਰ।
ਹੈਂ?
ਉਧਰ ਹੋ ਜਾਵਾ ਖੁੱਲੇ ਥਾਂ 'ਚ।
ਕੋਈ ਨਾ, ਕੋਈ ਨਾ। ਖੁੱਲੀ ਆ, ਖੁੱਲੀ ਆ।
ਠੀਕ ਹੈ, ਠੀਕ ਹੈ ਜੀ।
ਉਹ ਤਾਂ ਉੱਧਰ ਗੱਲਾਂ ਕਰਦੇ।
ਉਧਰ ਗੱਲਾਂ ਕਰਦੇ।
ਹੁਣ ਲੈਣੀ ਆ ਤੁਸੀਂ? ਵੇਚਣੀ ਆੜੀ? ਨਹੀਂ, ਜੇ ਤਾਂ ਦੋਵੇਂ ਵੇਚਣੀ ਆ, ਘਰ ਦੀ ਗੱਲ ਹੈ। ਪਤਾ ਮੁੱਲ ਕੱਢੀ।
ਮੈਂ ਵੇਚ
ਤੇਰੀ ਘਰ ਦੀ ਬੱਕਰੀ ਆ, ਇੱਜ਼ਤ ਚ ਫੜੀ ਆ।
ਹਾਂਜੀ।
ਨਹੀਂ ਵੇਚਣੀ ਫਿਰ ਤਾਂ ਜ਼ਿਕਰ ਹੀ ਖਤਮ ਹੈ, ਕਿਉਂ ਜੀ?
ਹਾਂ ਨਾ।
ਉਹ ਪਹਿਲਾਂ ਵਾਲਾ ਤਾਂ ਭੱਜ ਗਿਆ, ਕਹਿੰਦਾ ਮੈਂ ਤਾਂ ਲੈਂਦਾ ਨਹੀਂ।
ਠੀਕ ਹੈ ਜੀ।
ਉਹਨੂੰ ਤਾਂ ਕਿਹਾ ਸੀ ਮੈਂ ਵੀ ਜੇ ਜੱਚਦੇ, ਕਹਿੰਦਾ ਨਾ ਮੇਰੇ ਲੋਟ ਨਹੀਂ ਆਉਣੀ, ਮਹਿੰਗੀ ਬੋਲਦਾ। ਉਹਦਾ ਤਾਂ ਮੁੱਲ ਮੰਨ ਰੇਟ ਦਾ ਤਾਂ ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਕੀ ਪੜਦੇ ਨਾ ਮੰਗਿਆ ਕੀ ਨਾ।
ਆਪਾਂ ਤਾਂ ਐ ਨਹੀਂ ਬੋਲੇ, ਮੈਂ ਅਗਲਾ ਸੌਦਾ ਕਰਦਾ ਫਿਰ ਵਿੱਚ।
ਅੱਛਾ, ਤੈਨੂੰ ਪਤਾ ਤੂੰ? ਮੈਨੂੰ ਤਾਂ ਤਿੰਨ ਵਾਰੀ ਠਾਲ ਲਏ ਭਣੋਈਏ, ਗੱਲ ਦਾ ਪਤਾ ਕੋਈ ਲੱਗਿਆ ਨਹੀਂ।
ਠੀਕ ਹੈ।
ਕਹਿੰਦੇ ਚੋਰ ਲੰਘ ਗਿਆ। ਕਹਿੰਦੀ ਨਹੀਂ ਮਾਂ, ਮੈਂ ਤਾਂ ਦੇਖਿਆ ਤਾਂ ਹੈ ਨਹੀਂ।
ਲੰਘ ਜ਼ਰੂਰ ਗਿਆ।
ਲੰਘ ਜ਼ਰੂਰ ਗਿਆ। ਕਹਿੰਦੀ ਸੁੱਤੀ ਕਿੱਥੇ ਤੀ ਪਈ? ਕਹਿੰਦੀ ਕੋਠੇ ਤੇ। ਮੈਂ ਤਾਂ ਕੋਠੇ ਤੇ ਹੀ ਸੁੱਤਾ ਰਹਿ ਗਿਆ ਮਿੱਤਰਾ, ਪਤਾ ਹੈ ਨਹੀਂ ਵੀ ਕੁੱਤਾ ਕਿਹੜੇ ਵੇਲੇ ਭੌਂਕ ਗਿਆ। ਲੈ ਹਾਂ, ਦੱਸ ਕੀ ਮੰਗਦਾ?
ਮੈਂ ਤਾਂ 1.10 ਮੰਗਦਾ।
1 ਲੱਖ 10 ਇਹਦਾ?
ਮੇਮਣੇ ਕਹਿੰਦੇ।
ਕਾਹਨੂੰ ਕਾਲੇ ਸੱਪ ਨੂੰ ਛੇੜਦਾ।
ਕੱਲੀ ਦਾ।
ਉਸਨੇ ਤਾਂ ਪਤਾ ਦੁਕਾਨ ਤਿਆਰ ਕਰਨੀ ਹੈ।
ਚੈੱਕ ਕਰ ਲਓ, ਪਾਸ ਕਰ ਲਓ, ਕੋਈ ਕੰਨ ਦੀ ਕਮੀ ਦੱਸ ਦਿਓ, ਕੋਈ ਥਣਾਂ ਚ ਨੁਕਸ ਦੱਸ ਦਿਓ ਕਿਸੇ
ਫੜੀ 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 ਮੜੀ, ਮੁੰਡੇ ਭੱਜੇਗੀ ਬੱਕਰੀ ਦਾ।
ਡਰਦੀ ਹੈ ਦੇਖੋ।
ਹੈਂ? ਇਹ ਬਾਹਲਾ ਉੱਚਾ ਛੇੜ ਲਿਆ ਤੈਂ। ਹੈਂ? ਕਾਹਨੂੰ?
ਲੋਟ ਲੱਗੂ ਕਰ ਲਾਂਗੇ। ਤੇਰਾ ਜੋ ਤਾਂ ਉਹਨੂੰ।
ਕੇਸ ਬਾਹਲਾ ਲੰਬਾ ਹੈ। ਉਹ ਤੇਰੀ ਮਰਜ਼ੀ ਹੈ ਭਰਾਵਾ, ਮੈਨੂੰ ਤਾਂ ਕੀ ਹੈ, ਮੈਂ ਤਾਂ ਬਿੰਦ ਭਕਾਈ ਕੁੱਟ ਕੇ ਪਿੱਛੇ ਹਟ ਜੂੰਗਾ।
ਲੈ। ਪਹਿਲਾਂ ਪਾਸ ਕਰ ਲਓ।
ਮੈਂ ਤਾਂ ਲੈਣੀ ਨਹੀਂ। ਪਾਸ ਨੂੰ ਤਾਂ ਰੋਜ਼ੇ ਪਾਸ ਕਰਦੇ ਆ।
ਲਾ ਵੀ ਮੁੱਲ ਲਾ।
ਸਾਡੀ ਤਾਂ ਅੱਖਾਂ ਵੀ ਦੀ ਹੋ ਗਈ ਜਿਹੜੀ ਪਾਸ ਹੋ ਗਈ, ਜਿਹੜੀ ਫੇਲ ਹੈ ਫੇਲ ਕਰ ਦਾਂਗੇ।
ਹੂੰ ਹੂੰ।
ਲਓ ਵੀ ਤੈਨੂੰ ਗੱਗੂ ਤੋਰ ਕੇ ਦਿਖਾ ਲੈ ਦੋ ਗੇੜਾ ਕਢਾ ਕੇ
ਲਓ ਜੀ।
ਵੀ ਪੈਰ ਪੂਰ ਕਿਵੇਂ ਧਰਦੀ ਹੈ, ਕਿਵੇਂ ਤੁਰਦੀ ਹੈ।
ਹੋਰ ਦੁਬਾਰਾ ਇੱਕ ਗੇੜਾ।
ਬਸ ਦੇਖ ਲਈ।
ਤਾਰਾਂ ਤੂਰਾਂ ਮਾਰ ਕੇ ਦੇਖ ਲੈ ਬਾਈ।
ਕੋਈ ਨਾ।
ਹਾਂ, ਚੈੱਕ ਪਾਸ ਕਰ ਲਓ ਆਪਦੀ।
ਪਾਸ ਦਾ ਬਾਅਦ, ਪਾਸ ਤਾਂ ਬਾਅਦ ਚ ਕਰਾਂਗੇ।
ਨਹੀਂ, ਪਾਸ ਤਾਂ ਕਰਨਾ ਹੱਕ ਬਣਦਾ ਤੇਰਾ। ਫਿਰ ਕਹੇਗਾ ਬਈ ਇਹਦੇ ਥਣ ਚ ਛਰਲਾ ਪੈਂਦਾ ਹੈ ਬਈ, ਆਹ ਹੋ ਗਿਆ ਬਈ, ਬਾਹ ਹੋ ਗਿਆ ਪਿੱਛੋਂ। ਨਿਕਲਦਾ ਨਹੀਂ ਤੂੰ ਨਿਕਲਦਾ। ਬਸ ਬਸ ਉਹ ਖਾਲੀ ਹੈ। ਹੈ ਤਾਂ ਨਹੀਂ ਪ੍ਰੋਬਲਮ ਹੈ। ਅੱਛਾ, ਉਹ ਮੈਂ ਤਾਂ ਦੇਖ ਲਈ।
ਬਾਕੀ ਤੂੰ ਦੇ।
ਇਹਦੇ ਲੱਗੀ ਹੋਈ ਹੈ ਤਾਰ, ਉਹ ਆਪਾਂ ਨੂੰ ਬੁੱਧੂ ਬਣਾਉਂਦਾ ਸੀ।
ਇਹ ਤਾਂ ਲਾ ਦਾਂਗੇ, ਟੂਪ ਲਾ ਦਾਂਗੇ।
ਨਾ ਇਹ ਤਾਂ ਰਾਜੀ ਹੋਇਆ ਹੈ, ਇਹਦੇ ਤਾਰ ਲੱਗੀ ਹੋਈ ਹੈ, ਰਾਜੀ ਹੋਇਆ ਆਪਦੇ ਆਪ। ਨਾਲੇ ਹੋਰ ਹੈ, ਅੰਦਰਲਾ ਨਹੀਂ ਪਾਟਿਆ ਇਹਦਾ, ਮਾਸ ਉਤਲਾ ਉਤਲਾ ਪਾਟਿਆ ਹੈ ਤਾਰ ਨਾਲ। ਜੇ ਅੰਦਰਲਾ ਪਾਟ ਜਾਂਦਾ ਦੁੱਧ ਨਿਕਲਣ ਲੱਗ ਜਾਂਦਾ। ਦੋ ਟੂਪਾਂ ਹੁੰਦੀਆਂ ਨੇ ਨਾ ਬੱਕਰੀ ਦੇ ਉੱਤੇ ਥੱਲੇ।
ਚੱਲ ਦੇਖ ਵੇ ਝੱਟ।
ਮੈਂ ਤਾਂ ਕਹਿੰਦਾ ਜੀ ਜਾਣੇ ਦੇ।
ਕੁਛ ਨਹੀਂ ਹੁੰਦਾ।
ਹਾਂ, ਕੀ ਮੰਗਿਆ ਮੁੰਡਿਆ?
ਇੱਕ ਦਾ ਸੀ।
ਬਾਹਲਾ ਹੈ ਇੱਕ ਦਸ ਤਾਂ ਤੂੰ ਮੈਨੂੰ ਲੱਗਦਾ ਦੋ।
ਬੱਕਰੀ 'ਚ ਵੀ ਕਮੀ ਦੱਸ ਦੋ ਕੋਈ।
ਬੱਕਰੀ ਦਾ ਕਿਹੜਾ ਮੇਮ ਹੈ, ਬੱਕਰੀ ਉਹ ਹੈ।
ਬੱਕਰੀ ਬੱਕਰੀ ਹੋਊਗੀ, ਤੁਸੀਂ ਕਿਹੜਾ ਉਰੇ ਮੇਮ ਲੈਣ ਆਏ ਹੋ, ਬੱਕਰੀ ਵੀ ਲੈਣ ਆਏ ਹੋ।
ਬੱਕਰੀ ਠੱਕਰੀ ਗਊ ਜੰਜਾਲ ਦੁੱਧ ਪੀਣਾ ਜੇ ਕਹਿੰਦਾ ਮੈਂ ਦਾ ਬੱਚਾ ਪਾਲ, ਨਹੀਂ ਕਰਦੇ ਟਾਲ, ਦੁਨੀਆ ਕੱਢੂ ਗਾਲ, ਬੱਕਰੀ ਨਾ ਪਾਲ। ਓ ਰੁਪਈਆ ਮਿੱਤਰਾ ਤੈਨੂੰ 18,000 ਦੇ ਦਾਂਗੇ।
ਨਾ ਨਾ ਨਾ।
ਕਿਉਂ ਬਈ ਤੈਨੂੰ
ਠੀਕ ਹੈ।
ਅੱਜ ਦੇ ਜ਼ਮਾਨੇ 'ਚ 18,000 ਦੀ ਹੋਏ ਇਹ ਦੇਸੀ ਬੱਕਰੀ ਹੈ, ਕੋਈ ਅੰਬਰਸਰੀ ਨਹੀਂ ਹੈਗੀ।
ਦੇਸੀ ਹੈ ਇਹ।
ਉਹ ਦੇਸੀ ਆ ਕਿ ਇਕੱਲੇ ਕੰਨਾਂ ਨੂੰ ਕੀ
ਅੱਖਾਂ ਵੀ
ਨੱਕ ਤੇ ਨਕੌੜਾ ਦੇਖੋ।
ਓਏ ਨੱਕ ਨਕੌੜਾ ਦੇਖ ਲਿਆ,
ਲੈ, ਕਮਾਲ ਦੀ ਗੱਲ ਹੈ।
ਕੱਦ ਨਹੀਂ ਕੋਈ ਹੋਰ ਨਹੀਂ, ਐਡਡੀਆਂ ਤਾਂ ਕੁੱਤੀਆਂ ਫਿਰਦੀਆਂ ਨੇ ਬੱਚੇ ਦੇਣ ਵਾਲੀਆਂ, ਬਾਹਰਲੇ ਪਾਕਿਸਤਾਨ ਚੋਂ ਆਈਆਂ ਹੋਈਆਂ ਆ ਬੁਲੀ ਜੀਆਂ। ਕੱਲ ਦੇਖ ਕੇ ਮੈਂ ਇੱਕ ਫਾਰਮ 'ਚ ਬੁਲੀ ਕੁੱਤਾ ਐਡਾ ਇਹੋ ਜਿਹੇ ਰੰਗ ਦਾ ਹੈ।
ਦੇਖੋ।
ਹਿਸਾਬ ਨਾਲ ਦੇਖਦਾ ਜੇ ਦੇਣੀ ਆ ਮੁੰਡੇ ਦਾ ਕਰਦੇ ਮਨ ਰਾਜੀ।
ਇੱਕ ਪੰਜ ਦੀ ਲੈ ਜਾਓ ਬਸ ਐਂਡ।
ਹੈਗਾ ਕੋਈ ਦਮ ਤੇਰੇ ਚ?
ਤੇਰੇ ਤੇ ਛੱਡੀ ਹੋਈ ਆ ਪਤਾ।
25,000 ਦੀ ਦੇ ਯਾਰ, ਛੱਡ ਗੱਲਾਂ ਸਾਰੀਆਂ।
ਨਾ ਨਾ।
ਹੈ
ਉਹ ਪੰਜ ਲਿਆ ਰਾਜੂ, ਤੂੰ 10 ਵਧ ਗਿਆ।
ਨਾ ਦੱਸ ਤਾਂ ਨਹੀਂ ਮੈਂ ਤਾਂ 7 ਵਧਿਆ,
ਸੱਤ।
ਸੱਤ ਵਜੇ।
ਉਹਨੂੰ ਵੀ ਥੱਲੇ ਲਾ।
ਉੱਥੋਂ ਨਾ ਵਧੀ ਜਿੱਥੇ ਕਿਹਾ ਹੋਇਆ ਤੈਨੂੰ ਬਸ।
7 ਹੈ,
ਉੱਥੋਂ ਨਾ ਵਧੀ ਜਿੱਥੇ ਕਿਹਾ ਹੋਇਆ ਤੈਨੂੰ।
7 ਵਧਿਆ,
ਹੁਣ ਵੀ ਲਾ ਲਾ ਥੱਲੇ।
7000 ਵਧ ਗਿਆ ਬਾਈ।
ਨਾ ਨਾ ਨਾ।
ਬੰਦ ਕਰੀ।
5000 ਦੀ ਹੋਰ ਘੱਟ ਕਰਦੇ ਕਰਦੇ।
ਆ ਸਹੀ ਲੈਣ ਤੇ
ਠੀਕ ਹੈ ਜੀ।
ਨਹੀਂ
ਉਹ ਠੀਕ ਹੈ,
ਨਹੀਂ ਨਹੀਂ, ਢਿੱਡ ਵੀ ਬੜਾ ਤੇਰਾ, ਪਾਣੀ ਦਾ ਤੌੜਾ ਹੀ ਪੀਂਦਾ ਹੋਵੇਗਾ। ਹੋਰ
ਠੀਕ ਹੈ ਯਾਰ, ਗਾਂ ਸਾਡੀ ਕਿਸਮਤ ਆ, ਭਰਾਵਾਂਗੇ ਨੂੰ ਰਹੂ ਕਿ ਨਾ ਰਹੂਗਾ ਬਾਈ।
ਦੰਦ ਕਿਵੇਂ ਆ? ਦੰਦ ਦਿਖਾਈ।
ਸਹੀ ਗੱਲ ਹੈ।
ਹਾਂ ਬੱਕਰੀ ਅੱਧੀ ਆ ਬਾਬੇ, 8 ਦੰਦ ਪੂਰੀ ਹੋ ਗਈ। ਲੈ ਦੇ ਬਾਈ,
ਦੱਸੋ ਤਾਂ ਸਹੀ।
30,000 ਦੀ ਬੱਕਰੀ ਵਿਕਦੀ ਹੈ।
ਨਾ ਜੀ ਨਾ।
ਹੈ 35,000 ਦੀ, 40,000 ਦੀ ਤਿੰਨੇ ਬੱਕਰੀ।
ਨਾ। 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 ਨਾ, 1,02,000 ਦੀ ਲੈ ਜਾਓ।
ਉਹ ਤਾਂ ਦੇਣ ਵਾਲੀ ਗੱਲ ਨਹੀਂ ਤੇਰੀ।
ਦੇਣੀ ਨਹੀਂ ਇਹਨੇ।
ਦੇ ਵੇਚਣੀ ਆਇਆ ਮੈਂ ਉਰੇ, ਹੋਰ ਕੀ ਮਿੱਟੀ ਕੱਢਣ ਆਇਆ।
ਬੱਕਰੀ ਨਹੀਂ ਤਾਂ ਦੇਣੀ। ਤੂੰ ਤਾਂ ਮਿੱਟੀ ਕੱਢਣ ਰੋਜ਼ ਹੀ ਆਉਣਾ ਰੇ ਇੱਜੜ ਚਾਰਨ। ਮਿੱਟੀ ਕੱਢਣ ਤਾਂ ਆਉਂਦੇ ਹੋਏ ਨੇ ਥਾਲ 'ਚ ਲੈ ਕੇ 100 ਸਮਾਨ, ਦੀਵੇ ਦੂਵੇ ਚਿਰਾਗ ਚਰੂਗ ਧੂਫਾਂ ਬੱਤੀਆਂ ਦਾਣੇ ਦੂਣੇ, ਜੇ ਬੁੜੀਆਂ ਸੌ ਕੁਛ ਲੋਗੜ ਲਾਗੜ ਦੀਆਂ ਪੱਤੀਆਂ ਪੁੱਤੀਆਂ ਜਾਂ ਰਮਾਲ ਨਾਲ ਢੱਕ ਕੇ। ਦੱਸ ਤੇਰੇ ਲਵੇ ਕੀ ਆ ਹੋਰ ਸਿਸਟਮ? ਕੱਲੀ ਬੱਕਰੀ ਫੜੀ ਖੜਾ ਹੈ। ਤੂੰ ਕਿਹੜੀ ਮਿੱਟੀ ਕੱਢਣਾ? ਤੂੰ ਤਾਂ ਮਿੱਟੀ ਸਾਡੀ ਕੱਢਣਾ ਹੈ ਪੈਰਾਂ ਦੀ।
ਕਿਸੇ ਦੀ ਤਾਂ ਕੱਢ ਨਿਕਲੂਗੀ।
ਸਾਡੀ ਮਿੱਟੀ ਕੱਢਦਾ ਬਾਈ ਤੂੰ, ਮਿੱਟੀ ਨਹੀਂ ਕੱਢਣਾ ਆ। ਸਾਡੀ ਮਿੱਟੀ ਲਿਕੜੂਗੀ, ਤੇਰੀ ਨੀ ਲਿਕੜਦੀ। ਕਈ ਦੇਵੀਆਂ ਮਨਾਉਣੀਆਂ ਪੈਣਗੀਆਂ ਪੈਸੇ ਦੇਣ ਵਕਤ ਵੀ ਮਾਈ ਕਰਦੇ ਕਿਧਰੋਂ ਕਿਰਪਾ ਹੈ ਬਈ। ਠੀਕਰੀਆਂ ਨਹੀਂ ਇਕੱਠੀਆਂ ਹੁੰਦੀਆਂ, ਆਥਣ ਤੇ ਲੱਖ ਕਰਦੇ ਜਾ। ਮੈਂ ਤੇਰਾ ਚੇਲਾ ਬਣ ਕੇ ਜਾਊਂ ਅੱਜ।
ਮੈਂ ਤਾਂ ਚੇਲਾ ਬਣਾ ਕੇ ਕਰਨਾ।
1200 ਰੁਪਈਆ ਇੱਕ ਪੱਗ ਦੇ ਕੇ ਜਾਊਂ। ਸੁਣਦੀ ਆ ਵੀਡੀਓ, ਨਹੀਂ ਫਿਰ ਮੈਨੂੰ ਦੇ, ਚੇਲਾ ਬਣ ਮੇਰਾ। ਆਥਣ ਤੇ ਬਿਨਾਂ ਨਸ਼ੇ ਤੋਂ ਚੱਲੀ ਮੇਰੇ ਨਾਲ, ਨਾਲੇ ਸਾਰਾ ਦਿਨ ਭਕਾਈ ਕੁੱਟੀ ਕਿਉਂ ਵੀ ਸਵਾਦ ਤਾਂ ਤਾਂ ਹੈ। ਆ ਗਿਆ ਰੇ ਬੱਕਰੀ ਵੇਚਣ, ਲੈ ਲਓ ਬੱਕਰੀ, ਲੈ ਲਓ ਬੱਕਰੀ, ਸਬਜ਼ੀ ਬਣਾਤੀ ਬੱਕਰੀ, ਲੈ ਲਓ ਨੂਣ ਤੇ ਲੱਕੜੀ। ਇਹ ਹੈ ਖਾਣ ਵਾਲੀ ਕੱਕੜੀ, ਬੱਕਰੀ ਕੱਕੜੀ। ਮੱਘਰ ਜਲਾਹਾ ਕਹਿੰਦਾ ਹੁੰਦਾ, ਕਹਿੰਦਾ ਬੱਕਰੀ ਦਾ ਕੀ ਹੈ, ਬੱਕਰੀ ਕੱਕੜੀ ਮਿੰਟ 'ਚ ਹੋ ਜਾਂਦੀ ਹੈ।
ਚੱਲ ਰਾਜੂ ਜੇ ਨਿਬੜਦਾ ਯਾਰ 10 ਨਵੇੜਾ।
ਇਹਨਾਂ ਦਾ ਚੰਗੀਆਂ ਕੁਛ ਨਹੀਂ, ਚੰਗੀਆਂ ਬਿੰਦਕ ਲੱਗਦੀਆਂ ਨੇ ਆਥਣ ਨੂੰ ਇਹ ਚੋਣ ਵਕਤ ਤਾਂ ਮਿੰਟ 'ਚ ਜਾਂਦੀਆਂ, ਢੇਰੀ ਹੋ ਜਾਂਦੀਆਂ। ਮਾੜਾ ਜਿਹਾ ਕਾਗਜ਼ ਹੱਲ ਗਿਆ, ਬੱਕਰੀਆਂ ਗੱਡੀ ਥੱਲੇ। 20 ਥਾਵੇਂ ਬਣੀਆਂ ਨੇ ਕਹਾਣੀਆਂ ਬਾਈ।
ਨਵੇੜ ਹੋਣਾ।
ਹਾਂ, ਨਿਬੜ ਗਈ ਬਸ, 30,000 ਦੀ ਬੱਕਰੀ ਦੇ ਹੋ।
ਨਾ,
ਉਹ ਠੀਕ ਹੈ, ਠੀਕ ਹੈ, ਠੀਕ ਹੈ, ਫੜ ਲੈ।
30 ਨਾ 40 ਤੇ 35 ਲਾ ਕੇ 40।
35 ਲਾ ਕੇ ਤੂੰ 30 ਤੇ ਆ ਗਿਆ। ਹਾਂ, 40 ਲਾ ਕੇ।
ਚੱਲ ਕੋਈ ਨਹੀਂ, ਮੈਂ ਭੁੱਲ ਗਿਆ, 45 ਲੈ ਲੈ, 45 ਲੈ ਲੈ, ਜੇ ਮੈਂ ਭੁੱਲ ਗਿਆ ਤਾਂ ਕੀ ਹੋ ਗਿਆ?
35 ਲਾ ਲੈ ਚੱਲ, 35 ਲਾ ਲੈ ਚੱਲ।
ਲਾ ਦੇ ਫਿਰ ਤੁਹਾਨੂੰ ਦੱਸਾਂ, ਫੜਾ ਦੇ, ਫੜਾ ਦੇ,
ਲੈ ਫੜ,
ਫੜਾ ਫੜ ਲੈ।
ਫੜਾ ਦੇ ਬਾਈ, ਬਸ
ਹੈਂ?
45,000 ਦੀ ਬੱਕਰੀ ਦੇ।
ਸਹੀ ਹੈ।
ਨਾ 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 ਨਾ, 45 ਦਾ ਆਪਾਂ ਬਸ
ਹੈਂ?
ਹਾਂ,
ਕਿਉਂ, ਕੀ ਹੋ ਗਿਆ? ਸੱਪ ਲੜ ਗਿਆ ਤੇਰੇ?
35 ਠੀਕ ਦੀ ਇਦੋਂ ਤਾਂ
ਕਿਉਂ? ਉਹ ਲੈ ਲੈ,
ਉਹ ਦੇਣ ਲੱਗੇ 45 ਕੇ ਦੇ ਦੇ।
ਕਾਲੇ ਸੱਪ ਨੂੰ ਛੇੜ ਕੇ ਪਿੱਛੇ ਨਾ ਹਟ।
ਚੱਲ ਹੋਰ ਰਿਸਕ ਜਾ ਮਾੜਾ ਮੋਟਾ।
50,000 ਦੀ ਬੱਕਰੀ ਦੇ ਓਏ, ਮੰਨ ਜਾ।
ਨਾ ਜੀ ਨਾ।
ਤੇਰੇ ਉੱਤੇ ਨਾ ਲਾ।
ਬਸ ਠੀਕ ਹੈ ਬਹੁਤ।
50,000 ਦੀ ਐਡੀ ਬੇਮ ਨਹੀਂ ਹੈਗੀ।
ਲੈਣੀ ਆ ਮੈਂ ਮਿਲਦੀ 50,000 ਦੀ।
ਛੱਡ ਦੇ ਨਾ ਬੱਕਰੀ ਹੋ।
ਨਾ ਨਾ।
ਫੜ ਸਾਈ ਬਾਹਰ ਦਾ ਨਾ ਤੇਰੇ ਸਿਰ ਤੋਂ ਦੀ ਨੋਟ
ਚੱਲ ਠੀਕ ਹੈ ਰਾਜੂ, ਹੋਰ ਨਾ ਬਸ ਇਦੋਂ। ਉਹ ਠੀਕ ਹੈ ਰਾਜੂ, ਇੰਨਾ ਧੱਕਾ ਨਾ ਹੁਣ ਕਰ।
ਹੈ।
ਠੀਕ ਹੈ, ਤੂੰ ਤਾਂ ਫਿਰ ਠੀਕ ਹੈ ਕਿ ਨਹੀਂ?
ਨਹੀਂ ਇਹਦੇ ਚ ਤੈਨੂੰ ਇੱਕ ਗੱਲ ਸੁਣਾ, ਹੁਣ ਸੁਣ।
ਠੀਕ ਹੈ, ਇੰਨਾ ਧੱਕਾ ਨਾ ਕਰ। ਖਾਲੀ ਬੱਕਰੀ ਹੈ ਯਾਰ।
ਸਾਡੀ ਸਾਰੀ ਉਮਰ ਲੰਘ ਗਈ ਬੱਕਰੀਆਂ 'ਚ ਹੀ। ਬੱਕਰੀਆਂ ਦੀ ਦਿੱਤਾ ਖਾਂਦੇ ਹਾਂ ਅਸੀਂ, ਕੋਈ ਹੋਰ ਅਸੀਂ ਕੁਛ ਨਹੀਂ ਕਰਿਆ। ਇਹਦੇ 'ਚ ਤੈਨੂੰ ਇਹੋ ਜਿਹਾ ਕੀ ਖੂਬੀਆਂ ਚਾਹੀਆਂ ਜਿੱਤੇ 50,000 ਲਾਤਾ?
ਮੈਨੂੰ ਥਾਈਆਂ ਨੇ ਆਪ ਨੂੰ ਮੇਰੇ ਮਨ ਚ ਆ ਗਈ ਇਹ ਗੱਲ ਜਿਹੜੀ ਆ ਗਈ ਬਸ ਤਾਂ ਲੈਂਦਾ ਸੀ ਮੈਂ।
ਅੱਛਾ ਅੱਛਾ, ਵੀ ਮਨ ਪਸੰਦ ਕਰੀਏ ਤੈਂ।
ਹਾਂ।
ਠੀਕ ਹੈ ਗੱਲ ਬਾਈ, ਦਿਲ ਨੂੰ ਲੱਗੀ, ਦਿਲ ਨੂੰ ਲੱਗੀ ਬੱਕਰੀ।
ਦਿਲ ਨੂੰ ਲੱਗ।
ਦਿਲ ਨੂੰ ਛੂ ਗਈ ਬਸ ਛੂ ਗਈ।
ਸਹੀ ਗੱਲ ਹੈ ਬਾਈ।
ਅੱਜ ਸਹੀ ਗੱਲ ਆ, ਕੋਈ ਐਸੀ ਉਹ ਨਹੀਂ ਤੇ
ਤਿੰਨ ਮੰਡੀਆਂ ਹੋ ਗਈਆਂ, ਮੇਰੀ ਅੱਖ ਇਹ ਤਾਂ ਹੈਗੀ ਤੀ।
ਬਸ ਠੀਕ ਹੈ, ਵਧੀਆ ਗੱਲ ਹੈ।
ਅੱਛਾ, ਤਿੰਨ ਮੰਡੀਆਂ ਹੋ ਗਈਆਂ। ਇਹ ਮੁੰਡਾ ਕਹਿੰਦਾ ਵੀ ਤਿੰਨ ਮੰਡੀਆਂ ਹੋ ਗਈਆਂ। ਬਾਬਾ ਜੀ ਮਾੜਾ ਜਿਹਾ ਪਿੱਛੇ ਨੂੰ, ਵੀਡੀਓ ਬਣਦੀ ਆ ਇੱਥੇ।
ਅੱਛਾ।
ਆਏ ਕਰ, ਗੁੱਸਾ ਨਾ ਕਰੀ।
ਨਾ ਨਾ ਨਾ, ਗੁੱਸਾ ਲਗਾ।
ਇੱਥੇ ਇੱਧਰਲੀ ਸਾਈਡ ਸਾਡੇ ਬਾਪਾਂ ਵਰਗੇ ਤੇ ਭਰਾ ਮੰਨ ਲੈ।
ਲੈ ਲੈ।
ਪਿੱਛੇ ਨੂੰ ਮਾੜਾ ਜਿਹਾ, ਇਹਨਾਂ ਦੀ ਵੀਡੀਓ ਵਿਚਾਰਿਆਂ ਦੀ ਖਰਾਬ ਨਾ ਹੋਵੇ।
ਲੈ ਲੈ।
ਬਸ ਖੜ ਜਾ। ਤਿੰਨ ਮੰਡੀਆਂ ਹੋ ਗਈਆਂ, ਮੁੰਡੇ ਨੂੰ ਕਰਦੇ ਮੁੰਡੇ ਦਾ ਮਨ ਰਾਜੀ।
ਮੁੰਡੇ ਨੇ ਵੀ 40 ਬੱਕਰੀਆਂ ਚ ਛਾਂਟ ਕੇ ਕੱਢੀ ਐ।
ਤੂੰ ਵੀ ਤਾਂ ਰਿਸ਼ਤਾ ਛਾਂਟ ਕੀ ਲਵੇਂਗਾ।
ਮੇਰਾ ਤਾਂ ਜਵਾਕ ਵੀ ਹੋ ਗਿਆ ਹੁਣ।
ਅੱਛਾ ਹੋ ਗਿਆ, ਕਹਿੰਦਾ ਐ ਹੋਇਆ ਕੁਮਾਰੀ ਫਿਰਦਾ ਜੀ। ਫਿਰ ਕੋਈ ਗੱਲ ਨਹੀਂ ਬਈ, ਸ਼ਾਬਾਸ਼ੀ ਤਾਂ ਤੂੰ ਵਿਆਹ ਤਾਂ ਗਿਆ, ਮੈਨੂੰ ਤਾਂ ਵੀ ਕਿਤੇ ਉਹੀ ਫਿਰਦਾ ਹੈ।
ਤੈਨੂੰ ਵਿਆਹ ਦਾ ਅੱਜ ਹੀ।
ਠੀਕ ਹੈ ਰਾਜੂ, ਬਸ ਇਦੋਂ ਨਾ ਵਧੀਆ ਰਾਜੂ। ਠੀਕ ਹੈ, ਆਪਾਂ ਨੇ ਇੰਡੀ ਲਾਤਾ ਯਾਰ।
ਹੁਣ ਤੂੰ ਪਿੱਛੇ ਐ ਤਾਂ ਮੇਰੀ ਜਾਨ ਨੂੰ ਸਿਆਪਾ ਛੇੜਤਾ ਇਹ। ਹੁਣ ਤੂੰ ਨਹੀਂ ਲੈਂਦਾ, ਤੂੰ ਨਹੀਂ ਲੈਂਦਾ।
ਦੇਖ ਲੈ।
ਚੱਲ ਬੱਕਰੀ ਇਹ ਨਹੀਂ ਲੈਂਦਾ ਤਾਂ ਹਟ ਗਿਆ ਪਿੱਛੇ। ਮੈਨੂੰ ਦੇਵੇਂਗਾ ਬੱਕਰੀ?
ਹੁਣ ਲੈ ਜੇ ਮੈਨੂੰ।
50,000 ਦੀ ਬੱਕਰੀ ਦੇ। ਹੋਰ ਦੇਣੀ ਕਿੰਨੇ ਦੀ ਇੱਕੋ ਦੱਸ ਦੇ।
ਲੱਖ ਦੀ।
2000 ਘਟੇਗਾ।
ਹੋਰ ਕੀ।
ਇਹ ਮੈਂ 5-5000 ਚੜੀ ਇਹਨਾਂ ਤੂੰ 2000 ਘੱਟ ਦਾ, ਇਹ 10,000 ਚੜ ਗਿਆ।
ਬੰਦਾ ਕਿਹਾ ਜਾ ਫੁੱਟੇ ਹੋਏ ਨਾਲ ਮੱਥਾ ਲੱਗ ਗਿਆ, ਜਮੀ ਫੁੱਟਿਆ ਹੈ ਬੰਦਾ।
18 ਤੋਂ ਦੇਖ ਲੈ ਤੂੰ। ਤੂੰ 4000 ਘਟਿਆ ਉਦੋਂ ਦਾ।
ਬੰਦਾ ਕਿਹਾ ਜਾ ਯਾਰ ਇਹ ਤੂੰ ਹਿਸਾਬ ਚ ਆ ਜੇ ਵੇਚਣੀ ਹੈ।
ਤੂੰ ਵੇਚਣੀ ਆ ਦੱਸ,
ਦੋਨੇ ਇੱਕੋ ਜਿਹੀ
ਜੇ ਰੱਖਣੀ ਆ ਤਾਂ ਦੇਖ ਲੈ ਤੂੰ।
ਹੈ ਕੀ ਹੈ ਬਾਈ?
ਨਾ, ਸਹੀ ਦੱਸਿਆ ਜੀ ਤੁਹਾਨੂੰ।
ਫਿਰ ਨਾ ਲੈ ਯਾਰ ਪੰਗਾ, ਹਟੇ ਜਾ ਪਿੱਛੇ।
ਹਾਂ, ਜ਼ਰੂਰੀ।
ਜ਼ਰੂਰੀ ਤਾਂ ਨਹੀਂ ਕੋਈ
ਦੇਖ ਲੈ,
ਹੈਂ। ਫਿਰ ਤਾਂ ਮੈਨੂੰ ਸਿਰੇ ਲਾਉਣ ਦੇ 60।
ਬਸ ਇੱਕ ਲਾ ਦੇ।
60,000 ਦੀ ਦਿਓ ਬੱਕਰੀ।
ਨਾ ਨਾ
ਦੇ ਦੇ ਹੁਣ ਤੇ ਫੜ ਲਾ,
ਬਸ ਫੇਰ ਨਹੀਂ।
ਠੀਕ ਹੈ,
ਉਹ ਫੜ ਲਾ, ਸਹੀ ਆ, ਸਹੀ ਆ।
ਉਹ ਲੈ ਇੰਨੇ ਸਾਲ
ਉਹ ਫੜ ਲੈ।
60,000 ਦੀ ਬੱਕਰੀ ਦਿੱਤੀ ਹੈ ਤੇਰੀ।
ਹੋਰ ਪੈ ਮੈਂ ਹੁਣ।
ਸਹੀ ਆ, ਸਹੀ ਆ ਹੁਣ ਤੇ।
ਹੁਣ ਤਾਂ ਸਹੀ ਹੈ ਯਾਰ।
ਹਾਂ, ਹੁਣ ਸਹੀ ਆ।
ਨਾ ਠੀਕ ਹੈ ਫਿਰ।
ਫੜ ਲਾ ਯਾਰ ਕੀ ਫਰਕ।
ਸਹੀ ਹੈ ਬਸ ਰਾਜੂ,
ਹਾਂ।
ਹਾਂ,
ਬਸ ਇਹ ਦੂਆ ਨਾ ਬਸ।
ਨਾ ਜੀ।
60,000 ਦੀ ਬੱਕਰੀ ਦੇ ਦੇ।
ਚੱਲਾ ਖੁੰਨੀ ਮੈਂ ਇਸ ਲੱਗੀ ਵੀ ਤੇ ਗਈ।
ਹਾਂ, ਮੈਂ
ਹਾਂ, ਸਹੀ ਗੱਲ ਹੈ।
5 ਮਹੀਨਿਆਂ ਦੀ ਗੱਬਣ, ਮਗਰ ਕੱਟੀ, ਮੈਸ ਵਿਕ ਗਈ ਬਾਈ। ਹੋਰ
ਹਾਂ, ਹੁਣ ਉਹ ਬਾਖੜ ਆ ਜਾਂਦੀ ਹੈ, ਬਾਖੜ ਮੱਝ ਦੇ
ਬਾਖੜ ਆ ਜਾਂਦੀ ਹੈ ਜੀ, ਤਾਂ ਹੀ ਕਿਹਾ ਮੈਂ।
ਰਾਜੂ,
ਬਰੋਬਰ ਵਿਕਦੀ ਹੈ ਤੇਰੀ ਬੱਕਰੀ। ਖੜ ਜਾ ਯਾਰ, ਓ ਪਿੱਛੇ ਹਟ, ਮੈਂ ਲੈ ਪਿੱਛੇ ਹਟ,
ਨਹੀਂ ਨਹੀਂ, ਕਾਹਨੂੰ? ਓਏ ਆਪ ਨਹੀਂ, ਉਹ ਨਹੀਂ ਨਹੀਂ ਨਹੀਂ, ਕਾਹਨੂੰ ਯਾਰ, ਕਾਹਨੂੰ ਤੋਰ।
ਖੜ ਜਾ, ਕੋਈ ਖੜ ਜਾ।
ਉਹ ਤੂੰ ਪਰੇ ਹੋ ਯਾਰ।
ਉਹ ਕਾਹਨੂੰ ਮਰਵਾਉਣਾ ਤੂੰ ਮੈਨੂੰ?
ਕਿਉਂ ਓਏ?
ਸਹੀ ਲਾ ਤੇ।
2 ਤੇ 60 ਦੀ
ਨਾ।
ਬਾਟ
ਬਸ ਯਾਰ ਰਾਜੂ, ਮੰਨਦਾ ਨਹੀਂ।
ਉਰੇ ਲੈ।
ਉਹ ਨਹੀਂ ਨਹੀਂ,
ਓਏ ਖੜ ਜਾ ਯਾਰ, ਨੋਟ ਪਾੜੇਗਾ ਤੂੰ, ਪਿੱਛੇ ਹਟ ਯਾਰ, ਇੱਧਰ ਨਿਕਲ ਬਾਹਰ ਆ। ਉਰੇ ਆ ਓਏ।
ਕਰ ਬਈ ਵਿਚਾਲੀ।
ਹੈ
ਫੜ ਲਾ ਹੁਣ ਤੇ, ਹੁਣ ਤੇ ਰਹਿ ਯਾਰ ਹੁਣ ਤੇ।
ਤੈਂ ਨਹੀਂ ਲੈਣੀ, ਜਮੀ ਨਾ ਲਈ, ਮੈਂ ਉੱਟੂ ਬੱਕਰੀ ਯਾਰ।
ਬਸ ਫਿਰ ਆਪਾਂ ਤਾਂ 65 ਤੋਂ ਵੱਧ ਲੈਂਦੇ ਨਹੀਂ।
ਆ ਬਣਦੀ ਆ ਵੀਡੀਓ।
ਨਹੀਂ ਯਾਰ, ਦਵਾਈ
ਜੇ ਬੱਕਰੀ ਨਹੀਂ ਤਾਂ ਲੈਣੀ, ਬੱਕਰੀ ਮੈਂ ਲੈ ਲੂੰ।
65,000 ਤੱਕ ਆਪਣਾ ਐਂਡ ਹੈ।
65,000 ਦੀ ਦਿੰਨਾ।
ਨਾ।
ਬਸ ਫੇਰ ਨਹੀਂ ਲੈਂਦੇ।
ਉਹ ਤੈਨੂੰ ਖਾ ਜਾਣਾ ਜਿਉਂਦੇ ਹੀ ਕੁੱਤੇ।
ਇਹੋ ਜਿਹਾ ਬੰਦਾ ਕਿੱਧਰੋਂ ਆਇਆ ਇਹ ਬੁੜੇ ਦਾ ਮੁੰਡਾ? ਉਹ ਬੁੜੇ ਨੂੰ ਵੀ ਬੁਲਾ ਲਓ, ਸੋਟੀ ਜਿਹੜਾ ਕਿੱਥੇ ਆ ਉਹ?
ਘਰੇ ਘਰੇ ਵਗ ਗਿਆ।
ਘਰੇ ਵਗ ਗਿਆ।
ਉਹ ਅਸੀਂ ਬਰੀਡ ਤਿਆਰ ਕਰ ਲਾਂਗੇ।
ਹੋਰ ਸਹੀ ਦੱਸ ਦੇ ਬਾਈ ਬਣ ਕੇ ਕਿੱਥੇ ਦੇ?
90 ਦੀ ਲੈ ਜਾਓ।
ਅਲੀ ਮਿੱਤਰਾ 10 ਘਟ ਗਿਆ।
ਬਸ ਇਦੋਂ ਆਪਾਂ ਵੱਧ ਗਾਹਕ ਨਹੀਂ ਹੈਗੇ, 65,000 ਤੇ।
ਲਾ ਦੇ ਪਥਰੀ ਥੱਲੇ ਦੀਵਾ।
ਉਹੀ ਨਾ ਕਿਤੇ ਦੀਵਾ ਗੁੱਲ ਹੋ ਜੇ।
ਦੇਣੀ ਹੈ ਬੱਕਰੀ?
ਦੇਣੀ ਹੈ ਜੀ।
ਲੈ ਉਰਾਂ ਹੱਥ ਕਰ, ਜੇ ਵੇਚਣੀ ਹੈ। ਹੁਣ ਤੇਰੀ ਮਰਜ਼ੀ ਹੈ, ਏਦੂ ਬਾਅਦ ਸਾਡੀਆਂ ਵੀ ਸੱਟਾਂ ਮੁੱਕ ਗਈਆਂ। ਹੋ
ਦੱਸੋ।
ਮਰਵਾਊਗਾ, ਹਟਦਾ ਨਹੀਂ।
ਦੇਖ ਲੈ, ਤੇਰੀ ਮਰਜ਼ੀ ਹੈ। ਹੁਣ ਲੱਸੀ ਨੂੰ ਜਾਮਣ ਲਾਈ ਨਾ ਲਾਈ, ਦੁਬਾਰੇ ਅਸੀਂ ਲਾਉਣਾ ਨਹੀਂ।
ਦੱਸੋਗੇ ਤਾਂ ਫੇਰ ਹੀ ਹੈ। ਬਹਿ ਜਾ।
ਪੂਰੀ 70,000 ਦੀ ਦਿਓ ਬੱਕਰੀ।
ਜੇ ਦੱਸ।
ਚੱਕ ਓਏ, ਹੁਣ ਹੋ ਗਈ
ਹੈ ਹੋ
ਹਾਂ।
ਕਾਕਾ ਠੀਕ ਹੈ ਬਹੁਤ।
ਹੈ ਕਾਤੋਂ
ਨਾ।
ਬਸ ਬਈ ਨੀ ਰਾਜੂ, ਬਸ ਉਹ ਬਸ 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 ਬੜਾ।
ਕੀ ਗੱਲ ਵਿਕਾਸ ਤੋਂ ਖਾਲ ਯਾਰ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ, ਉਹ ਨਹੀਂ, ਉਹ
ਓਏ ਹੱਥ ਨੂੰ ਹੱਥ ਮਿਲਿਆ, ਭਾਈ ਦਾ ਕਾਹਨੂੰ ਐ ਹਰਾ, ਭਾਈ ਦਾ ਕਾਹਨੂੰ ਇੱਧਰ ਆ।
ਨਹੀਂ, ਨਹੀਂ, ਕੋਈ ਨਾ, ਬਸ ਨਹੀਂ, ਉਹ ਨਹੀਂ ਨਹੀਂ।
ਓਏ ਇੱਧਰ ਅੱਜ ਵੱਡਾ ਜਵਾਨ ਲੈ ਮਾੜੀ ਮੋਟੀ ਸੱਠ ਨਾ
ਰਾਜੂ।
ਉਹਦਾ ਹੁਣ ਰੁਪਈਏ ਹੀ ਬਹੁਤ ਲੱਗ ਗਏ ਤੂੰ ਤਾਂ।
ਮਰਦਾ ਤੂੰ। ਉਹ ਦੇ ਦੇ 70,000 ਬਹੁਤ
ਨਾ ਹੁਣ ਤਾਂ ਫਿਰ
ਉਹ ਸਹੀ
ਹੈ।
ਬਹੁਤ ਲੱਗ ਗਿਆ
ਆ, ਉਹ ਸਹੀ ਆ ਵੀਰੇ।
ਹਾਂ 70,000 ਥੋੜਾ ਨਹੀਂ ਹੈਗਾ।
70
ਹਾਂ 70,000 ਹੈ।
ਬਹੁਤ ਬਹੁਤ ਲੱਗ ਗਿਆ। 70 ਬਹੁਤ ਲਾਤਾ ਬਾਈ।
ਬਹੁਤ ਲੱਗੇ।
ਲੈ ਵੀ ਆ ਬੱਕਰੀ ਦੇ 70,000 ਰੁਪਈਆ ਲੱਗਿਆ ਰੱਲੀ ਦੀ ਮੰਡੀ। ਕਿਹੜਾ ਪਿੰਡ ਤੁਹਾਡਾ? ਰੱਲੀ ਹੈ?
ਰੱਲੀ ਰੱਲੀ।
ਤੇਰੀ ਆਪਦੀ ਬੱਕਰੀ ਹੈ?
ਆਪਦੀ ਹੈ ਜੀ, ਆਪਦੀ।
ਐ ਬੰਦੇ ਦੀ ਬੱਕਰੀ ਤੇ 70,000 ਰੁਪਈਆ ਲੱਗਿਆ ਜੀ ਅੱਜ ਵੀਡੀਓ ਦੇ ਵਿੱਚ। ਲੈਂਦਾ ਕਿੱਥੇ ਦਾ ਤੀ ਉਹ ਮੁੰਡਾ?
ਉਹ ਵੀ ਰੱਲੀ ਗਈ।
ਉਹ ਵੀ ਰੱਲੀ ਦੇ ਹੈ।
ਉਹ ਵੀ ਰੱਲੀ ਦੀ ਆ।
ਰੱਲੀ ਨੂੰ ਰੱਲੀ ਟੱਕਰ ਗਿਆ। ਹਾਂ ਰੱਲੀ ਨੂੰ ਰੱਲੀ ਟੱਕਰ ਗਿਆ, ਰੱਲੀ ਨੂੰ ਰੱਲੀ ਦਾ ਹੀ ਮੁੰਡਾ ਸੀ, ਰੱਲੀ ਦੇ ਵੇਚਣ ਵਾਲਾ ਸੀ ਤੇ ਪਰ ਨਿਸ਼ਾਨ ਨੇ ਹਾਂ ਨਹੀਂ ਕਰੀ।
ਦੇਖ ਲੈ ਉਹਨੂੰ ਕਿਹੜਾ ਹੋਰ ਦੇਖ ਲੈਣੇ ਬੁਲਾ ਕੇ।
20,000 ਦਾ ਪੈਂਡਾ ਰਹਿ ਗਿਆ, ਬੱਕਰੀ ਲਵੇ ਲੱਗ ਗਈ ਸੀ, ਪਰ ਬੰਦੇ ਕਹਿੰਦੇ ਬਈ ਬੱਕਰੀ ਅਸੀਂ ਦੇਣੀ ਨਹੀਂ।
ਉਹ ਮਨੀ ਓਏ, ਉਰੇ ਤਾਂ
70,000 ਇਹ ਗੱਬਣ ਹੈ,
ਉਰੇ ਆ ਨਾ ਯਾਰ।
ਖਾਲੀ ਬੱਕਰੀ ਦੇ ਜੀ 70,000 ਰੁਪਈਆ ਲੱਗ ਗਿਆ।
ਆ ਯਾਰ, ਉਰੇ ਆ, ਉਰੇ, ਉਰੇ ਆ।
ਆ ਲਓ ਜੀ ਛੱਡਤੀ, ਕੋਈ ਨਹੀਂ ਹੁਣ ਇਹਨੂੰ ਲੈਂਦਾ, ਅਗਲਾ ਵੇਚੇ ਛੱਡੇ, ਪਤਾ ਲੈਣੀ ਨਹੀਂ। ਠੀਕ ਹੈ ਬਈ ਬੱਬੂ, ਪੈਸੇ ਪੂਰੇ ਲਾਤੇ, ਹੋਰ ਕੀ ਹੈ
ਪੈਸੇ ਤਾਂ ਬਹੁਤ ਲੱਗੇ ਰਾਜੂ।
ਹੁਣ ਇਹ।
ਜੀ? ਹਾਂਜੀ 70,000 ਰੁਪਈਆ ਜੀ।
ਰਾਜੂ ਕਿੰਨੇ ਪੈਸੇ ਲੱਗੇ ਦੀ? 70,000 ਰੁਪਏ ਲੱਗੇ ਦੀ।
ਹਾਂਜੀ 18,000,
ਪਹਿਲੀ ਚ ਕਿੰਨੇ ਪੈਸੇ ਲੱਗੇ ਦੀ? 18 ਤੋਂ,
18 ਤੋਂ ਲਾਇਆ 25, ਫੇਰ ਲਾਇਆ 30, ਫੇਰ ਲਾਇਆ 35।
18 ਤੋਂ 25 ਇਹ 30। ਮੰਨੇ ਨਹੀਂ ਕਾਰਨ?
ਨਹੀਂ ਮੰਨੇ। ਕਾਰਨ ਕੀ ਮਰਜ਼ੀ ਉਹਦੀ, ਅਗਲੇ ਦੀ ਚੰਗੀ ਹੋਣੀ, ਅਗਲੇ ਦੇ ਦਿਲ ਨੂੰ ਲੱਗੀ ਹੋਈ ਹੈ।
ਅੱਛਾ, ਖਾਲੀ ਦੀ ਕਿ ਭਰੀ ਦੀ?
ਜਮਾ ਖਾਲੀ।
ਅੱਛਾ, ਤੇ ਮੰਨਿਆ ਨਹੀਂ ਹੈ।
ਕਿਉਂ ਸਾਡੀ ਡਾਕਟਰੀ 'ਚ ਤਾਂ ਉਹ ਅੱਜ ਬੱਕਰੀ ਖਾਲੀ ਹੈ ਤੇ ਮਾਲਕ ਜੇ ਝੂਠ ਬਣਾ ਕੇ ਗੱਭਣ ਬਣਾ ਕੇ ਵੇਚਦੇ, ਕਿਉਂ ਅਸੀਂ ਇਹ ਦਲਾਲ, ਅਸੀਂ ਝੂਠ ਨਹੀਂ ਬੋਲਣਾ।
ਅੱਛਾ ਅੱਛਾ, ਠੀਕ ਠੀਕ ਹੈ। ਤੇਰੇ ਹਿਸਾਬ ਨਾਲ ਤਾਂ ਪੈਸੇ ਬਹੁਤ ਲੱਗੇ ਸੀ,
ਮੇਰੇ ਹਿਸਾਬ ਨਾਲ ਤਾਂ ਰੁਪਈਆ ਬਹੁਤ ਲੱਗ ਗਿਆ, 70 ਲੱਗ ਗਿਆ।
70 ਲੱਗ ਗਏ ਸੀ ਹਨਾ? ਉਹ ਕਿੰਨੇ ਤੇ ਅੜ ਗਿਆ ਸੀ?
ਉਹ ਹੁਣ 90,000 ਤੇ ਆ ਗਿਆ।
90 ਤੇ।
ਇਹ ਭੱਜ ਗਿਆ, ਬੱਕਰੀ ਦਾ 2-4 ਹਜ਼ਾਰ ਨਾਲ ਬਣਦੀ, ਬੱਕਰੀ 2-4 ਹਜ਼ਾਰ ਨਾਲ ਹੀ ਬਣਦੀ, ਜਦ ਅਗਲਾ ਵਿਚਾਲੋ ਭੱਜ ਗਿਆ, 70 ਲਾ ਕੇ ਉੱਡ ਗਿਆ ਅਗਲਾ।
ਅੱਛਾ ਅੱਛਾ, ਭੱਜਣ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਮੰਨ ਲਾ ਰੌਲਾ ਪੈ ਗਿਆ, ਫਿਰ ਭੱਜ ਗਿਆ ਬੰਦਾ।
ਹਾਂ, ਵੀ ਮੈਂ ਇਦੋਂ ਵੱਧ ਲੈਂਦਾ ਨਹੀਂ 70 ਤੋਂ।
ਠੀਕ ਹੈ, ਠੀਕ।
ਉਹ ਕਹਿੰਦਾ ਮੈਂ 70 ਦੀ ਦਿੰਦਾ ਨਹੀਂ।
ਠੀਕ।
ਵੀ ਨਾ ਦੇ, ਸਾਨੂੰ ਕੀ ਲੋੜ ਹੈ।
ਲੈ ਬਾਈ, 70,000 ਰੁਪਇਆ ਲੱਗ ਗਿਆ ਦੀ ਬੱਕਰੀ ਤੇ। ਇਹ ਤੋਂ ਬਾਅਦ ਮੁੰਡਾ ਕਹਿੰਦਾ ਮੈਂ ਪੈਸਾ ਲਾਉਣਾ ਨਹੀਂ, ਠੀਕ ਹੈ।
ਸਾਡੀ ਪਕਾਈ ਦਾ ਮੁੱਲ ਤਾਂ ਉਹੀ ਜਾਂਦਾ ਹੈ।
ਹਾਂ, ਰਾਜੂ ਕਹਿੰਦਾ ਵੀ ਸਾਡੀ ਪਕਾਈ ਉਹੀ ਹੋਈ ਕਹਿੰਦਾ।
ਰਾਜੂ ਆਪਣੀ ਕਹਿੰਦੇ ਹੈਗਾ ਕੋਈ।
18 ਰੁਪਇਆ ਲੱਗ ਗਿਆ ਦੀ।
ਕੀ ਪਤਾ ਕਈ ਮੰਡੀ।
ਕੱਲੀਆਂ ਪਹਿਲੀ ਗੱਲ ਤਾਂ ਆਪਾਂ ਇੱਕ ਅੱਖ ਦੇਖ ਕੇ ਨਾ ਲਓ ਬੱਕਰੀ ਬਈ।
ਹੈ, ਖੱਟੀ ਅੱਖ ਹੈ।
ਬਾਕੀ ਉਹ ਚ ਕੰਨ ਦੇਖੋ, ਨਕੌੜਾ ਦੇਖੋ। ਉਹ ਚ ਮੈਨੂੰ ਦੋ ਚੀਜ਼ਾਂ ਚੰਗੀਆਂ ਲੱਗੀਆਂ, ਇੱਕ ਤਾਂ ਉਹਦਾ ਨਕੌੜਾ ਵਧੀਆ ਸੀ।
ਅੱਛਾ ਜੀ।
ਇੱਕ ਗਾਂ ਘਰੇ ਮੇਰੇ ਕੋਲੇ ਬਰੀਡਰ ਆ ਬਈ, ਉਹਦਾ ਤਿਆਰ ਕਰਨੇ ਨੇ ਬੱਚੇ, ਉਹਦੇ ਖਾਤਰ ਮੈਂ ਲੈਂਦਾ ਸੀ ਬੱਕਰੀ ਉਹ।
ਠੀਕ ਹੈ ਜੀ। ਮਤਲਬ ਕਿ ਜੋ ਆਪਾਂ ਪਾਕਿਸਤਾਨੀ ਵੀਡੀਓ ਦੇਖਦੇ ਆ ਬਾਬੇ ਮਹਿੰਗੇ ਹੋਰਾਂ ਦੀਆਂ ਤੇ ਅਸ਼ਰਫ ਸਾਹਿਬ ਗੁੱਜਰ ਸਾਹਿਬ ਦੀਆਂ, ਜਿਹੜੇ ਕਿ ਵੀਡੀਓ ਬਣਾਉਂਦੇ ਨੇ, ਸਾਡੇ ਗੁਰੂ ਨੇ ਉਹ ਮੰਨੇ ਹੋਏ, ਉਹਨਾਂ ਦੀ ਵੀਡੀਓ ਦੇਖ ਕੇ ਜਿਹੜੀਆਂ ਨਾਗਰੀਆਂ ਬੀਟਲਾਂ ਨਾਗਰੀਆਂ ਉਹ ਇਹੀ ਚੀਜ਼ਾਂ ਨੇ ਨਾ ਤੇ
ਇਹੀ ਨੇ, ਬਸ ਮਾੜਾ ਮੋਟਾ ਇਦੋਂ ਫਰਕ ਹੋਊ ਜੀ।
ਹਾਂ, ਤੇ ਉਹੀ ਚੀਜ਼ ਦੇਖ ਕੇ ਬੱਕਰੀ ਫੜੀ ਹੈ ਨਾ।
ਹਾਂ, ਮੈਂ ਆਪਣੇ ਰੰਗ ਦੇਖ ਕੇ।
ਮੈਂ ਤੇਰੀ ਨਬਜ ਫੜ ਗਿਆ, ਹਰੇਕ ਨੇ ਫੜੀ ਨਹੀਂ ਤੇਰੀ ਨਬਜ।
ਹਾਂ ਜੀ। ਆਪਾਂ ਬਾਕੀ ਰੰਗ ਆਪਾਂ ਨੂੰ ਵਧੀਆ ਲੱਗਿਆ, ਨਾਗਰੀ ਰੰਗ ਲੱਗਿਆ।
ਹਾਂ, ਨਾਗਰੀ ਰੰਗ ਹੈ, ਨਾਗਰੀ ਬੀਟਲਾਂ ਚ ਹੈ, ਪਾਕਿਸਤਾਨੀ ਬੀਟਲ ਹੈ।
ਹਾਂ, ਬੀਟਲਾਂ ਚਾਹੀਦੀ ਕੱਲਾ ਆਪਾਂ ਐ ਨਹੀਂ ਵੀ ਅੱਖ ਦਾ ਵਹਿਮ ਨਾ।